ਚੱਕੋ।
ਲੈ ਵੀ Innova car with passing, Punjab number, ਸਿਰਫ 1,50,000 ਰੁਪਿਆ, 1,40,000 ਰੁਪਈਆ ਦੀ ਕਾਰ ਹੈ। ਆਹ ਵਾਲਾ ਨੰਬਰ ਤੁਹਾਨੂੰ ਨਾਲ ਦਿੱਤਾ ਜਾਊਗਾ, ਜਿਹਦੀ ਵੈਲਿਊ ਲਗਭਗ 50,000 ਰੁਪਿਆ। ਸਿੱਧਾ ਸਿੱਧਾ 40,000 ਰੁਪਏ ਦਾ ਡਿਸਕਾਊਂਟ ਕਰਤਾ ਬਾਈ ਹਨਾ ਭਾਈਬੰਦੀ ਨਾਲ। 5,10,000 ਦੀ 2018 ਮਾਡਲ, ਫਸਟ ਓਨਰ, ਡੀਜ਼ਲ ਦੀ ਕਾਰ।
ਡੀਜ਼ਲ ਦੀ ਆ।
ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਇਹ ਜ਼ਰੂਰ ਦੱਸਣਾ ਵੀ ਤੁਸੀਂ ਕਿਹੜੇ ਸ਼ਹਿਰ ਤੋਂ ਜੁੜੇ ਹੋਏ ਹੋ ਬਈ ਹਨਾ। ਜਿਵੇਂ ਅਸੀਂ ਸਾਡੀ ਆਪਦੀ ਗੱਲ ਕਰ ਲਈ, ਅਸੀਂ ਸੰਗਰੂਰ ਜ਼ਿਲ੍ਹੇ ਤੋਂ ਆ, ਬਾਈ ਹੋਰੀ ਰਾਜਪੁਰੇ ਤੋਂ ਨੇ, ਤੇ ਤੁਸੀਂ ਕਿਹੜੇ ਤੋਂ, ਉਹ ਕਮੈਂਟ ਕਰਕੇ ਦੱਸਿਆ ਕਰੋ, ਸਾਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੇ ਭਾਈ ਸਾਡੇ ਨਾਲ ਇੱਥੋਂ ਜੁੜੇ ਨੇ ਹਨਾ। ਲੈ ਬਾਈ ਮਿੱਤਰੋ, ਇੱਕ ਵਾਰ ਤੁਹਾਡਾ ਫੇਰ ਦਿਮਾਗ ਖਰਾਬ ਕਰਾਂਗੇ ਆਪਾਂ ਰੇਟਾਂ ਦੇ ਮਾਮਲੇ ਦੇ ਵਿੱਚ, ਕੁਆਲਿਟੀ ਦੇ ਮਾਮਲੇ ਦੇ ਵਿੱਚ। ਤੇ ਬਾਈ ਅੱਜ ਜਿਹੜੇ ਤੁਹਾਨੂੰ ਕਾਰਾਂ ਦਵਾਂ, ਕਾਰਾਂ ਜ਼ਰੂਰ ਤੁਹਾਨੂੰ ਮੈਂ ਥੋੜ੍ਹੀਆਂ ਦਊਂਗਾ, 6-7 ਕਾਰਾਂ ਦਊਂਗਾ, ਪਰ ਰੇਟ ਇਹੋ ਜਿਹੇ ਰਹਿਣਗੇ ਬਾਈ ਹਨਾ ਜਿਹੜੇ ਤੁਸੀਂ ਸੋਚੇ ਵੀ ਨਹੀਂ ਹੋਣੇ ਕਦੇ ਵੀ ਯਾਰ ਆਹ ਰੇਟ ਵੀ ਮਿਲ ਜਾਣਗੇ ਮਾਰਕੀਟ ਤੋਂ। ਨਾਲੇ ਗੱਲ ਕਰਾਂ ਵੀ ਕੰਡੀਸ਼ਨ ਵਾਈਜ਼ ਹਨਾ ਓਕੇ ਆ ਕਾਰਾਂ, ਤੇ ਲੋਨ ਵਗੈਰਾ ਸਾਰਾ ਕੁਝ ਕਰਾਣਾ, ਲੋਨ ਵਗੈਰਾ ਸਾਰਾ ਕੁਝ ਕਰਾ ਦਾਂ ਤੁਹਾਡਾ। ਆਪਾਂ ਸਤਨਾਮ ਮੋਟਰ ਤੇ ਖੜਾ ਆਪਾਂ ਬਈ ਹਨਾ ਰਾਜਪੁਰੇ ਸ਼ਹਿਰ ਦੇ ਵਿੱਚ। ਬਹੁਤ ਸੋਹਣੀਆਂ ਕਾਰਾਂ ਦਵਾਂਗੇ, ਚੰਗੀਆਂ ਕਾਰਾਂ ਦਵਾਂਗੇ। ਤੇ ਬਾਈ ਹੋਰੀ ਆਪਣੇ ਨਾਲ ਨੇ। ਪਹਿਲਾਂ ਵੀ ਆਪਾਂ ਬਈ ਹਨਾ ਵੀਡੀਓ ਸ਼ੂਟ ਕਰਿਆ ਸੀਗਾ ਤੇ ਐਤਕੀ ਵੀ ਕਰਨ ਲੱਗਿਆ। ਹੋਰ ਬਾਈ ਕਿਵੇਂ ਹੋ?
ਵਧੀਆ ਜੀ, ਵਧੀਆ।
ਜਿਹੜਾ ਬਈ ਆਪਾਂ ਪਹਿਲਾਂ ਸ਼ੂਟ ਕਰਿਆ ਸੀਗਾ, ਕਿੱਦਾਂ ਦਾ ਰਿਸਪੌਂਸ ਰਿਹਾ?
ਹਾਂਜੀ ਹਾਂ, ਨਹੀਂ ਬਹੁਤ ਵਧੀਆ ਪਿਆਰ ਹੈ ਲੋਕਾਂ ਦਾ।
ਠੀਕ ਸੀ? ਠੀਕ ਹੈ ਜੀ, ਮਤਲਬ ਕਰਦੇ ਨੇ ਫੋਨ ਵਧੀਆ?
ਹਾਂ ਜੀ ਹਾਂ, ਵਧੀਆ ਫੋਨ ਕਰਦੇ ਆ।
ਠੀਕ ਹੈ। ਤੇ ਬਾਈ ਮਿੱਤਰੋ, ਐਤਕੀ ਫੇਰ ਤੁਹਾਨੂੰ ਕਹਿ ਰਿਹਾ ਵੀ ਹਨਾ, ਤੇ ਇੱਕ ਗੱਲ ਹੋਰ ਵੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਇਹ ਜ਼ਰੂਰ ਦੱਸਣਾ ਵੀ ਤੁਸੀਂ ਕਿਹੜੇ ਸ਼ਹਿਰ ਤੋਂ ਜੁੜੇ ਹੋਏ ਹੋ ਬਈ ਹਨਾ। ਜਿਵੇਂ ਅਸੀਂ ਸਾਡੀ ਆਪਦੀ ਗੱਲ ਕਰ ਲਈ, ਅਸੀਂ ਸੰਗਰੂਰ ਜ਼ਿਲ੍ਹੇ ਤੋਂ ਆ, ਬਾਈ ਹੋਰੀ ਰਾਜਪੁਰੇ ਤੋਂ ਨੇ, ਤੇ ਤੁਸੀਂ ਕਿਹੜੇ ਤੋਂ, ਉਹ ਕਮੈਂਟ ਕਰਕੇ ਦੱਸਿਆ ਕਰੋ, ਸਾਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੇ ਭਾਈ ਸਾਡੇ ਨਾਲ ਇੱਥੋਂ ਜੁੜੇ ਨੇ ਹਨਾ। ਇੱਕ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ ਦਿਲੋਂ ਬਈ ਹਨਾ ਵੀ ਸਾਡਾ ਕੰਮ ਕਿਵੇਂ ਲੱਗਦਾ। ਤੇ ਪਹਿਲੀ ਕਾਰ ਆਪਣੇ ਲਈ ਬਈ ਆ ਗਈ ਅਲਟੋ। ਇਹਦੀ ਗੱਲ ਕਰੀਏ ਬਈ ਹਨਾ, ਸਾਫ ਸੁਥਰੀ ਕਾਰ ਆ, ਕੋਈ ਕਮੀ ਪੇਸ਼ੀ ਉਹ ਦੱਸ ਦਿਓ ਵੀ ਆਹ ਹੈਗੀ ਆ।
ਕਮੀ ਪੇਸ਼ੀ ਵੀਰ ਕੋਈ ਵੀ, ਟੋਟਲ ਓਰੀਜਨਲ ਕਾਰ ਹੈ, ਕੋਈ ਸ਼ੀਸ਼ਾ ਵੀ ਇਹਦਾ ਚੇਂਜ ਨਹੀਂ ਹੈ।
ਠੀਕ ਹੈ।
ਫਰੰਟ ਸ਼ੀਸ਼ਾ ਵੀ ਨਾਲ ਦਾ ਗੱਡੀ ਦਾ।
ਓਕੇ, 8 ਮਾਡਲ ਹੈ, ਫਰੰਟ ਸ਼ੀਸ਼ਾ ਤੱਕ ਨਾਲ।
8/10 ਹੈ ਜੀ ਇਹ।
ਠੀਕ ਹੈ, 8/10 ਬਈ ਹਨਾ। ਇਹਦੀ ਪਾਸਿੰਗ ਮਤਲਬ ਫਿਰ 10 ਤੋਂ ਸਟਾਰਟਿੰਗ ਇਹਦੀ ਉਸ ਹਿਸਾਬ ਨਾਲ?
ਪਾਸਿੰਗ ਮੇਰੇ ਹਿਸਾਬ ਨਾਲ 8 ਦੇ ਨਾਲ ਹੀ ਹੋਈ ਸ਼ਾਇਦ।
ਪਾਸਿੰਗ ਹੈਗੀ ਹੁਣ?
ਹਾਂ, ਪਾਸਿੰਗ 4 ਸਾਲ ਦੀ ਪਈ ਹੈ ਜੀ।
4 ਸਾਲ ਦੀ ਪਾਸਿੰਗ ਹੈਗੀ ਆ ਬਈ। ਆਹ ਚੈੱਕ ਕਰ ਲਓ, ਰਾਹੁਲ ਅੰਦਰੋਂ ਦਿਖਾ ਦੇ ਬਈ ਕਾਰ ਹਨਾ, ਆਹ ਕੰਡੀਸ਼ਨ ਵਾਈਜ਼ ਹਨਾ ਬਈ ਵਧੀਆ।
ਗੱਡੀ ਬਿਲਕੁਲ ਓਕੇ, ਕੋਈ ਰਸਟਿੰਗ ਨਹੀਂ, ਪੰਜਾਬ ਨੰਬਰ ਦੀ, ਰੀਜਨਲ ਪੰਜਾਬ ਨੰਬਰ ਦੀ ਕਾਰ ਹੈ।
ਠੀਕ ਆ, ਸਾਰੀਆਂ ਪੰਜਾਬ ਨੰਬਰ ਦੀ ਕਾਰਾਂ ਤੇ ਆਪਣੇ ਲਵੇ ਵੀ ਸਾਰੀਆਂ ਨਾ ਪੰਜਾਬ ਨੰਬਰ ਦੀਆਂ ਕਾਰਾਂ ਨੇ, ਕੋਈ ਕਮੀ ਨਹੀਂ ਕਿਸੇ ਪਾਸੋਂ।
ਪੰਜਾਬ ਨੰਬਰ ਦੀ ਕਾਰ ਹੈ ਜੀ। ਪਾਵਰ ਸਟੀਅਰਿੰਗ ਵਾਲੀ ਕਾਰ ਨਾਲੇ।
LXI।
ਹਾਂਜੀ।
ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ, 8 ਮਾਡਲ ਕਾਰ ਹੈ, ਪਾਸਿੰਗ ਇਹਦੀ ਪਈ ਆ 4 ਸਾਲ ਦੀ, PB 23, ਇਹ ਫਤਿਹਗੜ੍ਹ ਸਾਹਿਬ ਦਾ, ਫਤਿਹਗੜ੍ਹ ਸਾਹਿਬ ਦਾ ਵੀ ਨੰਬਰ ਹੈ ਹਨਾ।
ਪਿਓਰ ਪੈਟਰੋਲ, ਫਤਿਹਗੜ੍ਹ ਸਾਹਿਬ ਦਾ ਜੀ। ਤੇਲ ਪਾਓ ਤੇ ਚਲਾਓ ਜੀ ਬਸ।
ਬਸ। ਅੱਛਾ, ਕਿੰਨੇ ਰੁਪਈਆਂ ਦੀ ਕਾਰ ਦੇਵਾਂਗੇ ਬਈ ਹਨਾ?
ਗੱਡੀ ਦੀ ਡਿਮਾਂਡ ਹੈ ਜੀ 1,40,000 ਰੁਪਈਆ।
ਹਾਂਜੀ,
ਯੈਸ ਨੋ ਕਾਰ ਦਵਾਂ 1,20,000 ਰੁਪਏ ਦੀ।
1,20,000 ਰੁਪਈਆਂ ਦੇ ਵਿੱਚ।
ਕੋਈ ਬੁੱਕ ਕਰਨਾ ਚਾਹ ਬੁੱਕ ਵੀ ਕਰ ਸਕਦਾ ਬਾਈ।
ਲੈ ਬਾਈ, 1,40,000 ਰੁਪਏ ਡਿਮਾਂਡ ਹੈ ਤੇ ਜਿਹੜਾ ਦੇਣ ਵਾਲਾ ਰੇਟ ਹੈ 1,20,000 ਰੁਪਏ ਦੇ ਤੁਸੀਂ ਕਾਰ ਲੈ ਜਾਓ ਬਾਈ ਹਨਾ। ਬਹੁਤ ਸੋਹਣੀ ਡੀਲ ਹੈ, ਪਾਸਿੰਗ ਪੂਸਿੰਗ ਸਾਰਾ ਕੁਝ ਹੈਗਾ ਤੇ ਇਹ ਕਾਰ ਤੁਸੀਂ ਲੈ ਜਾ ਸਕਦੇ ਹੋ। ਚਲੋ ਤੁਹਾਡਾ ਬਜਟ ਥੋੜਾ ਜ਼ਿਆਦਾ ਆ ਬਾਈ ਹਨਾ, ਤਾਂ ਤੁਸੀਂ ਆਹ ਕਾਰ ਵੀ ਲੈ ਜਾ ਸਕਦੇ ਆ ਬਾਈ।
ਹਾਂਜੀ,
ਇਹ ਕਾਰ ਵੀ ਅਲਾਏ ਲੂਏ ਲੱਗੇ ਹੋਏ ਨੇ ਕਾਰ ਨੂੰ, ਸੋਹਣੀ 50 ਨੰਬਰ ਦੀ ਕਾਰ ਹੈ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ। ਅੱਛਾ ਵੀਰੇ, ਕਿਹੜਾ ਮਾਡਲ ਕਾਰ ਹੈ?
ਇਹ 2018 ਮਾਡਲ ਦੀ ਕਾਰ ਹੈ ਜੀ।
18 ਮਾਡਲ।
ਇਹ ਜੈਨੂਅਨ ਗੱਡੀ ਚਲੀ ਹੋਈ ਹੈ, 52,000 ਚਲੀ ਹੋਈ ਹੈ, ਰੀਜਨਲ ਚਲੀ ਹੋਈ ਹੈ, ਕੋਈ ਮੀਟਰ ਬੈਕ ਕੁਛ ਨਹੀਂ ਹੈ, ਗਾਰੰਟੀ ਹੈ ਆਪਣੀ ਮੀਟਰ ਬੈਕ ਦੀ।
52,000। ਠੀਕ ਹੈ, ਠੀਕ ਹੈ। 18 ਮਾਡਲ ਕਾਰ ਹੈ ਤੇ ਕਾਰ ਦੀ ਕੰਡੀਸ਼ਨ check ਕਰ ਲਓ।
Alloy tyre, ਸਕਰੀਨ, ਸੀਟ ਕਵਰ ਸਾਰਾ ਕੁਝ ਲੱਗਿਆ ਹੋਇਆ ਗੱਡੀ 'ਚ।
ਅਲਟੋ 800 ਨਾ ਕਿ?
ਨਹੀਂ, K10 ਹੈ, K10 ਹੈ ਜੀ।
ਅੱਛਾ, K10 ਹੈ ਇਹ। ਇਹਨਾਂ ਸ਼ਕਲ ਜੀ ਸੇਮ ਨਹੀਂ ਆ ਗਈ ਨਾ ਪਰ।
ਹਾਂ, K10 ਹੈ ਜੀ ਇਹ।
ਠੀਕ ਹੈ ਜੀ। ਤੇ ਬਈ
ਫੋਗ ਲੈਂਪ ਵਗੈਰਾ, ਗੱਡੀ ਪੂਰੀ ਤਿਆਰ ਕਰਾਈ, ਸ਼ੌਂਕ ਨਾਲ ਰੱਖੀ ਹੋਈ ਸੀ ਬੰਦੇ ਨੇ।
ਠੀਕ ਹੈ ਜੀ ਬਾਈ। ਅੱਛਾ, ਇਹਦੀ ਐਵਰੇਜ ਤਾਂ ਸੋਹਣੀ ਹੁੰਦੀ ਕਾਰ ਦੀ।
ਐਵਰੇਜ ਵਧੀਆ ਜੀ ਗੱਡੀ ਦੀ, ਮੇਰੇ ਖਿਆਲ 'ਚ ਹੋਏਗੀ 22 ਦੀ ਕਰੀਬ।
ਇਹ 18 ਮਾਡਲ, ਪੈਟਰੋਲ, owner second first, second owner ਦੀ ਕਾਰ ਆ।
ਹਾਂ, ਪੈਟਰੋਲ ਜੀ, second owner ਹੈ। ਹਾਂ, ਮੋਹਾਲੀ ਦਾ।
ਅੱਛਾ, ਮੋਹਾਲੀ ਦਾ ਨੰਬਰ ਆ ਬਈ ਹਨਾ। ਪੈਸੇ ਕਾਰ ਦੇ?
ਇਹ ਕਾਰ ਦਾ 3,10,000 ਰੁਪਏ ਡਿਮਾਂਡ ਹੈ ਜੀ, 2,80,000 ਰੁਪਏ ਦੀ ਕਾਰ ਦੇ ਦਾਂਗੇ।
ਹਾਂ ਹਾਂ, 280 ਦੇ ਵਿੱਚ। ਲੈ ਬਈ, 2 ਲੱਖ ਤੇ 2,80,000 ਰੁਪਈਆਂ ਦੀ 18 ਮਾਡਲ K10 ਇਹ ਕਾਰ ਬਈ ਮਾਰਕੀਟ ਤੋਂ ਕਿਸੇ ਪਾਸੋਂ ਨਹੀਂ ਲੱਭਣੀ ਇਹ ਰੇਟ ਤੇ।
ਚੈਲੰਜ ਵਾਲੇ ਰੇਟ ਹੈ।
ਜਿਹੜੀ ਆਪਾਂ ਰੇਟ ਤੁਹਾਨੂੰ ਕਾਰ ਦੇ ਦੀ, ਬਹੁਤ ਵਧੀਆ ਰੇਟ ਦੀ ਕਾਰ ਹੈ ਤੇ ਕੰਡੀਸ਼ਨ ਵਧੀਆ, ਤੇ ਇਹ ਕਾਰ ਲਿਜਾ ਸਕਦੇ ਹੋ। ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ ਪਿਆ ਕਾਰ ਦਾ। ਤੇ ਇੱਕ ਗੱਲ ਹੋਰ ਕਰਾਂ ਬਈ, ਹੁਣ ਆਹ ਆ ਗਈ, ਇਹਦਾ ਨੰਬਰ ਹੋਊਗਾ 40-50 ਹਜ਼ਾਰ ਰੁਪਇਆ ਦਾ, 50,000 ਦਾ ਨੰਬਰ ਮੰਨ ਕੇ ਚੱਲੀਏ ਆਪਾਂ ਹਨਾ ਬਈ।
ਹਾਂ, 40-50 ਦਾ ਨੰਬਰ ਆਰਾਮ ਤੇ, ਆਰਾਮ ਤੇ ਜੀ, ਆਰਾਮ ਤੇ।
ਹੁਣ ਇਹਦਾ ਰੇਟ ਸੁਣਿਓ ਕਾਰ ਦਾ ਬਈ ਹਨਾ, ਤੇ ਜਦੋਂ ਤੁਸੀਂ ਨਾਮ ਕਰਾ ਲਈ ਇਹ ਨੰਬਰ 50-60 ਹਜ਼ਾਰ ਜੇ ਮਰਜ਼ੀ ਦਾ ਹਨਾ, ਕਿਉਂਕਿ ਇਹ ਚੀਜ਼ਾਂ ਵਧਣ ਵਾਲੀਆਂ ਹੁੰਦੀਆਂ, ਇਹ ਚੀਜ਼ਾਂ ਹੁੰਦੀਆਂ ਇਨਵੈਸਟਮੈਂਟ।
ਹਾਂ, ਵਧਣ ਵਾਲੀ ਹੁੰਦੀ ਹੈ ਜੀ।
ਇਹ ਚੀਜ਼ ਬਈ ਹਨਾ, ਗੱਲ ਕਰਾਂ ਵੀ ਇਹਦਾ ਜਿਹੜਾ ਨੰਬਰ ਹੈ, ਨੰਬਰ ਦਾ ਰੇਟ ਬਹੁਤ ਵਧੀਆ ਹੈ।
ਹਾਂ ਜੀ ਹਾਂ।
ਤੇ ਗੱਲ ਕਰਾਂ ਵੀ ਹੁਣ ਇਹਦਾ ਰੇਟ ਗੱਡੀ ਦਾ ਦੱਸੂਗਾ ਬਈ ਹਨਾ, ਤੁਸੀਂ ਹੈਰਾਨ ਹੋ ਜਾਓਗੇ ਬਈ ਹਨਾ। ਅੱਛਾ, ਮਾਡਲ ਕਿੰਨਾ, ਪਾਸਿੰਗ ਪੂਸਿੰਗ ਹੈ?
ਇਹ ਜੀ 29 ਤੱਕ ਪਾਸ ਹੈ ਜੀ ਗੱਡੀ, ਇਹ 2008 ਮਾਡਲ ਹੈ।
8 ਮਾਡਲ, 29 ਤੱਕ ਪਾਸ, VDI, 8/9, 8/9 ਆਣਾ ਵੀ, ਆ ਚੈੱਕ ਕਰ ਲਓ ਬਈ ਹਨਾ।
ਇਹ VDI ਹੈ, diesel ਦੀ। ਹਾਂ ਜੀ ਹਾਂ,
ਤੇ ਵਧੀਆ ਕਾਰ ਪਈ ਆ, VDI ਹੈ, ਡੀਜ਼ਲ ਦੀ।
VDI ਹੈ ਜੀ, ਡੀਜ਼ਲ ਦੀ।
ਵਾਹ ਜੀ ਵਾਹ ਬਈ, VDI ਕਾਰ ਹੈ, ਚਾਰੇ ਪਾਵਰ ਵਿੰਡੋ ਮਿਲਣਗੀਆਂ ਤੁਹਾਨੂੰ ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਤੇ VDI market rate ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਬਈ, ਲਗਭਗ ਨਾ ਨਾ ਕਰਦੇ ਬਈ 1.75 ਲੱਖ ਰੁਪਿਆ ਇਹਦੇ ਨੇੜੇ ਚ ਕਾਰ ਦਾ ਰੇਟ ਮੰਗਦੇ ਨੇ ਹਨਾ।
ਹਾਂ, ਮੰਗਦੇ ਨੇ।
ਤੇ ਉਹ ਵੀ ਨੋਰਮਲ ਦਾ ਨੰਬਰ ਹੁੰਦਾ ਵੀ ਹਨਾ, ਜਿਹਦੀ ਕੋਈ ਵੈਲਿਊ ਨਹੀਂ ਹੁੰਦੀ ਹੈਗੀ।
ਹਾਂ ਜੀ ਹਾਂ, ਨੋਰਮਲ, ਕੋਈ ਵੈਲਿਊ ਨਹੀਂ ਹੁੰਦੀ।
ਅੱਛਾ, ਇਹ ਕਿੰਨੇ ਦੀ ਕਾਰ ਦਵਾਂਗੇ?
ਇਹ ਆਪਾਂ ਤੁਹਾਨੂੰ ਦਵਾਂਗੇ ਗੱਡੀ 1,40,000 ਰੁਪਏ ਦੀ, ਯੈਸ ਨੋ।
1,40,000 ਦੀ। 1,40,000 ਰੁਪਈਆ ਦੀ ਕਾਰ ਹੈ। ਆਹ ਵਾਲਾ ਨੰਬਰ ਤੁਹਾਨੂੰ ਨਾਲ ਦਿੱਤਾ ਜਾਊਗਾ, ਜਿਹਦੀ ਵੈਲਿਊ ਲਗਭਗ 50,000 ਰੁਪਿਆ ਹੈਗੀ ਆ ਬਈ ਹਨਾ।
ਹਾਂ ਜੀ ਹਾਂ, ਬਿਲਕੁਲ ਬਿਲਕੁਲ ਜੀ।
ਇਹ ਇਨਵੈਸਟਮੈਂਟ ਆ ਬਈ ਹਨਾ। ਤੇ ਤੁਸੀਂ ਦੇਖੋ ਵੀ ਹਨਾ, ਕਾਰ ਦਾ ਰੇਟ ਰਹਿ ਕਿੱਥੇ ਗਿਆ,
ਲੱਖ ਰੁਪਏ ਰਹਿ ਗਿਆ ਇੰਨੇ ਤਾਂ ਫਿਰ 4 ਸਾਲ ਚਲਾਇਆ ਬੰਦਾ ਕਬਾੜ ਚ ਵੇਚਦਾ ਲੱਖ ਰੁਪਏ ਦੀ।
ਲੱਖ 90,000 ਦੀ ਉਹ ਕਾਰ ਰਹਿ ਗਈ ਸਿਰਫ ਹਨਾ। 70-80 ਦੇ ਕਬਾੜ ਦੀ ਵਿਕ ਜਾਂਦੀ ਹੈ, 90,000 ਰੁਪਏ ਚ ਕਾਰ ਰਹਿ ਗਈ ਤੁਹਾਨੂੰ ਬਈ ਹਨਾ।
ਹਾਂ,
ਤੇ ਵਿਦ ਨੰਬਰ ਆ ਕਾਰ ਤਾਂ ਤੁਹਾਨੂੰ ਦਿੱਤੀ ਜਾਊਗੀ 1,40,000 ਰੁਪਏ। ਬਹੁਤ ਸੋਹਣਾ ਰੇਟ ਆ, ਪੰਜਾਬ ਨੰਬਰ ਦੀ ਕਾਰ ਆ ਰੇਟ ਤੇ ਨਹੀਂ ਮਿਲਦੀ ਜਿਹੜੇ ਰੇਟ ਤੁਹਾਨੂੰ ਮੈਂ ਦੇ ਤੇ,
ਸਕਰੀਨ ਹੈਗੀ ਹੈ, ਸਕਰੀਨ ਵਿੱਚ ਉਹ ਕੱਢੀ ਹੋਈ ਹੈ, ਰਿਪੇਅਰ ਵਾਸਤੇ ਗਈ ਹੋਈ ਹੈ।
ਉਹ ਦੇ ਦਾਂਗੇ ਪਾ ਕੇ ਬਈ ਹਨਾ।
ਹਾਂ, ਪਾ ਕੇ ਦਵਾਂਗੇ।
ਤੇ ਆਹ ਆ ਗਈ i20, ਇਹਦਾ ਰੇਟ ਸੁਣਿਓ, ਇਹਦਾ ਰੇਟ ਸੁਣ ਕੇ ਵੀ ਤੁਸੀਂ ਭੱਜੇ ਆਓਗੇ ਬਈ ਹਨਾ।
ਹਾਂ,
ਜੇ ਕੋਈ ਮਿੱਤਰ ਬਾਹਰ ਵੀ ਬੈਠਾ ਕੈਨੇਡਾ ਅਮਰੀਕਾ, ਉੱਥੋਂ ਸਾਈ ਪਾ ਦੋਗੇ, ਇਹੋ ਜਿਹੇ ਰੇਟ ਦੀ ਕਾਰ ਆ ਇਹ। ਹਾਂਜੀ ਬਾਈ,
ਇਹ ਵੀਰ ਜੀ ਪੈਟਰੋਲ ਦੀ ਕਾਰ ਹੈ। ਬਾਈ ਫੋਨ ਕਰਿਆ ਕਈ ਪੁੱਛੀ ਜਾਂ ਡੀਜ਼ਲ ਦੀ ਹੈ, ਪੈਟਰੋਲ ਦੀ ਕਾਰ ਹੈ ਵੀਰ ਜੀ।
ਪੈਟਰੋਲ ਦੀ। ਹਾਂ ਹਾਂ ਹਾਂ,
ਇਹ 2018 ਮਾਡਲ ਹੈ।
18 ਮਾਡਲ ਪੈਟਰੋਲ ਦੀ ਬਈ।
ਇੰਸ਼ੋਰੈਂਸ ਵਗੈਰਾ ਗੱਡੀ ਸਾਰਾ ਕੁਝ ਹੈ, ਟਾਇਰ ਟੱਪਾ ਨਵਾਂ,
ਅੰਦਰੋਂ ਦਿਖਾ ਦੇ, ਟੱਚ ਪਲੇਅਰ ਲੱਗਿਆ ਹੋਇਆ। ਹੂੰ ਹੂੰ ਹੂੰ
ਸਕਰੀਨ ਲੱਗੀ ਹੋਈ ਹੈ, ਸੀਟ ਕਵਰ ਨਵੇਂ ਆ ਗੱਡੀ 'ਚ, ਬਿਲਕੁਲ ਓਕੇ ਹੈ ਜੀ।
ਹੂੰ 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 ਚਲਾਵਾ ਚਲੂਵਾ ਨਵਾਂ ਵਧੀਆ। ਠੀਕ ਆ ਜੀ ਬਾਈ।
ਤੇ ਇਹ ਕਾਰ ਤੁਸੀਂ ਲਿਜਾ ਸਕਦੇ ਆ ਬਾਈ ਹਨਾ। PB 46 number ਹੈ। ਇਹ PB 46 ਕਿੱਥੇ ਦਾ?
PV। ਇਹ ਆਪਣਾ ਤਰਨ ਤਾਰਨ ਦਾ ਜੀ।
ਤਰਨ ਤਾਰਨ ਸਾਹਿਬ ਦਾ, ਠੀਕ ਹੈ।
ਅੰਮ੍ਰਿਤਸਰ ਤੇ ਲਾ ਜੀ।
ਹੂੰ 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 ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ ਤੇ ਫਸਟ ਓਨਰ ਦੀ ਕਾਰ ਬਈ ਹਨਾ, ਫਸਟ ਓਨਰ ਕਾਰ ਤੇ ਪੈਸੇ ਕਾਰ ਦੇ?
ਫਸਟ ਓਨਰ ਦੀ ਹੈ। ਇਹ ਕਾਰ ਦੀ 5,20,000 ਰੁਪਏ ਡਿਮਾਂਡ ਹੈ ਜੀ, 4,80,000 ਰੁਪਏ ਦੀ ਕਾਰ ਦਵਾਂਗੇ।
18 ਮਾਡਲ, 4,80,000 ਰੁਪਈਆਂ ਦੀ ਇਹ ਕਾਰ ਲਿਆ ਸਕਦੇ ਹੋ ਤੁਸੀਂ। ਮੈਨੂੰ ਲੱਗਦਾ ਜੇ ਤੁਸੀਂ ਲੋਨ ਵੀ ਕਰਾਉਣਾ ਨਾ ਤਾਂ 40-50 ਹਜ਼ਾਰ ਰੁਪਏ ਦੇ ਕੇ ਕਾਰ ਤੇ ਲੋਨ ਹੋ ਜਾਊਗਾ ਹਨਾ।
ਹਾਂ, 40-50 ਰੁਪਏ ਦੇਖ ਲਓ, ਸਿਬਲ ਸਕੋਰ ਸਹੀ ਹੋਣਾ ਚਾਹੀਦਾ ਬੰਦੇ ਦਾ।
ਸਿਬਲ ਸਕੋਰ ਤੁਹਾਡਾ ਠੀਕ ਹੋਣਾ ਚਾਹੀਦਾ, 50,000 ਰੁਪਏ ਦੇ ਕੇ ਤੁਸੀਂ ਕਾਰ ਲਿਆ ਸਕਦੇ ਹੋ। ਆਹ ਆ ਗਈ ਆਪਣੇ ਲਈ ਬਾਈ 16 ਮਾਡਲ ਦਾ ਇਹ ਰੇਟ ਮੰਗਿਆ ਜਾਂਦਾ ਹੁੰਦਾ, ਜਿਹੜੇ ਰੇਟ 'ਚ ਆਪਾਂ ਤੁਹਾਨੂੰ 18 ਮਾਡਲ ਕਾਰ ਦੇਵਾਂਗੇ।
18 ਮਾਡਲ ਦਵਾਂਗੇ।
ਤੇ ਅੰਦਰੋਂ ਦਿਖਾ ਦੇ ਰਾਹੁਲ ਭਾਈ ਇੱਕ ਵਾਰ ਆ ਜਾ, ਅੰਦਰੋਂ ਕਾਰ ਚੈੱਕ ਕਰ ਲਓ। ਅੰਦਰੋਂ ਕਾਰ ਦੀ ਕੰਡੀਸ਼ਨ ਪਈ ਆ ਨਵੀਂ ਵਧੀਆ। ਅੱਛਾ, ਚੱਲੀ ਕਿੰਨੀ ਕੁ ਹੋਊਗੀ ਕਾਰ ਇਹ?
ਇਹ ਚੱਲੀ 50,000 ਹੈ ਜੀ।
50,000 ਜੈਨੂਅਨ ਚੱਲੀ ਆ,
ਜੈਨੂਅਨ ਮਾਲਕ ਤੋਂ ਕਾਰ ਆਈ, ਇੰਨੀ ਆਪਾਂ ਨੂੰ ਕਹਿ ਕੇ ਦਿੱਤੀ ਉਹਨਾਂ ਨੇ।
ਠੀਕ ਹੈ, ਸਿੱਧਾ ਘਰੇਲੂ ਕਾਰ ਲਈ ਨੇ,
ਘਰੇਲੂ ਕਾਰ ਹੈ ਜੀ। ਰਾਤ ਕਾਰ ਗੱਡੀ ਆਈ ਹੈ ਤਾਂ ਵਾਸ਼ਿੰਗ ਵੀ ਨਹੀਂ ਕਰਾਈ ਗੱਡੀ।
ਠੀਕ ਹੈ। ਅਲਾਏ ਲੱਗੇ ਹੋਏ ਨੇ, ਕੰਡੀਸ਼ਨ ਸੋਹਣੀ ਪਈ ਆ। PB 65 Mohali ਦਾ ਨੰਬਰ ਹੈ, 18 ਮਾਡਲ, ਠੀਕ ਹੈ ਜੀ।
ਫਸਟ ਓਨਰ ਹੈ, ਬੰਪਰ ਟੂ ਬੰਪਰ ਇੰਸ਼ੋਰੈਂਸ ਹੈ ਗੱਡੀ ਦੀ।
ਪੈਸੇ ਕਰ, ਪੈਸੇ ਪੈਸੇ
ਆਲਮੋਸਟ ਸਾਰੀ ਓਰੀਜਨਲ ਕਾਰ ਹੈ। ਪੈਸੇ ਤੁਸੀਂ ਦੱਸ ਦਿਓ ਫਿਰ ਕਿੰਨੇ ਕੁ ਦੇ ਦੇਂ?
ਤੁਸੀਂ ਦੱਸੋ। ਮੈਂ ਤਾਂ ਕਹੂੰਗਾ ਆਪਣੇ ਭਾਈ ਨੇ ਆਪਣੇ ਦੇ ਦਿਓ 3.5 ਲੱਖ ਰੁਪਈਆ ਦੀ।
ਨਾ ਨਾ, ਜ਼ਿਆਦਾ ਹੋ ਜਾਏਗਾ ਫਿਰ।
ਫਿਰ ਜਾਏ ਤੁਹਾਡੇ ਨਾਲ ਵੀ ਧੱਕਾ ਨਹੀਂ ਕਰਨਾ, ਉਹਨਾਂ ਨਾਲ ਵੀ ਨਹੀਂ ਕਰਨਾ, ਰੇਟ ਇਹੋ ਜਿਹਾ ਹੋ ਜਾਵੇ ਵੀ ਬੰਦਾ ਲੈ ਜਾਵੇ।
ਗੱਡੀ ਦੀ 5.5 ਲੱਖ ਰੁਪਏ ਡਿਮਾਂਡ ਹੈ।
ਹਾਂਜੀ,
ਗੱਡੀ ਇੱਕੋ ਰੇਟ ਦਵਾਂਗੇ 5,10,000 ਰੁਪਏ ਦੀ।
5,10,000 ਦੀ, ਸਿੱਧਾ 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 40,000 ਰੁਪਏ ਦਾ ਡਿਸਕਾਊਂਟ ਕਰਤਾ ਬਾਈ ਹਨਾ ਭਾਈਬੰਦੀ ਨਾਲ।
ਡੀਜ਼ਲ 'ਚ, ਹਾਂ,
5,10,000 ਦੀ 2018 ਮਾਡਲ ਫਸਟ ਓਨਰ ਡੀਜ਼ਲ ਦੀ ਕਾਰ ਨਹੀਂ ਮਿਲਦੀ ਆ ਕਿਸੇ ਪਾਸੋਂ ਬਈ ਹਨਾ।
ਡੀਜ਼ਲ ਦੀ ਹੈ।
ਤੇ ਲਾਸਟ ਕਾਰ ਆਪਣੇ ਲਈ ਬਈ ਆ ਆ ਗਈ ਬਈ। ਆਹ ਦੇਖੋ ਅੱਗੇ ਚੱਲਣ ਵਾਲਾ ਸੀਜ਼ਨ ਬਈ ਵਿਆਹਾਂ ਦਾ ਬਈ।
ਹਾਂ ਜੀ ਹਾਂ।
ਤੇ ਕਾਰ ਦਾ ਸਾਊਂਡ ਆਏ ਹਾਏ ਹਾਏ ਬਈ, ਇਹਦਾ ਚਾਬੀ ਦੋ, ਮੈਂ ਸਟਾਰਟ ਕਰਕੇ ਦਿਖਾਊਂਗਾ ਕਾਰ। ਜਦੋਂ ਤੁਹਾਨੂੰ ਸਟਾਰਟ ਕਰੀ ਨਾ, ਮੈਨੂੰ ਐਂ ਲੱਗਿਆ ਵੀ ਹਨਾ ਜਿਵੇਂ 17 18 ਮਾਡਲ ਗੱਡੀ ਸਟਾਰਟ ਕਰੀ ਹੁੰਦੀ ਹੈਗੀ। ਇਹ ਕਾਰ ਆਪਣੇ ਲਵੇ ਇਨੋਵਾ 2000 ਮਾਡਲ ਕਿੰਨਾ?
5 ਮਾਡਲ ਹੈ ਜੀ।
5 ਮਾਡਲ, ਪਾਸਿੰਗ ਹੈਗੀ ਆ,
ਪਾਸਿੰਗ 3 ਮਹੀਨੇ ਦੀ ਰਹਿ ਰਹੀ ਹੈ, ਬਾਕੀ ਹੋ ਜਾਏਗੀ ਅੱਗੇ, 5 ਸਾਲ ਦੀ ਹੋ ਜਾਏਗੀ।
ਉਦੋਂ ਪਾਸਿੰਗ ਹੋ ਜਾਣੀ ਆ। ਲਓ ਜੀ ਬਾਈ, ਸਟਾਰਟ ਹੈ ਆ ਕਾਰ, ਸਟਾਰਟ ਹੈ ਇਸ ਟਾਈਮ ਬਾਈ ਹਨਾ। ਤੇ ਤੁਸੀਂ ਕਾਰ ਚੈੱਕ ਕਰ ਸਕਦੇ ਹੋ। ਆ ਜਾਓ, ਤੁਹਾਨੂੰ ਮੈਂ ਇਹਦਾ ਇੰਜਨ ਦਿਖਾ ਦਾਂ ਬਾਈ, ਚਾਹੇ ਧੋਤਾ ਨਾ ਹੋਵੇ ਕੋਈ ਗੱਲ ਨਹੀਂ।
ਨਾ ਨਾ, ਓਕੇ ਬਿਲਕੁਲ।
ਹਾਂ ਠੀਕ ਹੈ, ਇਹਦਾ ਕਿੱਥੇ ਹੁੰਦਾ ਮੈਂ ਆ ਲਓ, ਲਓ ਜੀ ਚੈੱਕ ਕਰ ਲਓ, ਵਧੀਆ ਪਈ ਆ ਕਾਰ ਬਾਈ, ਸਾਊਂਡ ਪੂਰਾ ਵਧੀਆ।
ਸ਼ੀਸ਼ਾ ਡਾਊਨ ਕਰੀ, ਲੋਕ ਨਾ ਹੋ ਜਾਏ। ਨਾਲ ਦੀ ਹੈ, ਸਾਰਾ ਕੁਝ ਨਾਲ ਦਾ, ਕੋਈ ਚੇਂਜ ਨਹੀਂ ਗੱਡੀ 'ਚ।
ਠੀਕ ਆ ਜੀ ਬਾਈ। ਇਹ ਕਾਰ ਤੁਸੀਂ ਰੈਡ ਆਕਸਾਈਡ ਵਗੈਰਾ ਸਾਰਾ ਵੱਜਿਆ, ਮਤਲਬ ਵੀ ਇਹਦੇ ਅੰਦਰੋਂ ਨਾ ਪੂਰੀ ਵਧੀਆ ਪਈ ਆ, ਕੋਈ ਉਹ ਰਸਟਿੰਗ ਰੁਸਟਿੰਗ ਨਹੀਂ ਲੱਗਦੀ ਹੁੰਦੀ ਇਹਨੂੰ ਬਾਈ ਹਨਾ।
ਨਹੀਂ ਨਹੀਂ, ਬਿਲਕੁਲ ਸਾਫ਼ ਕਾਰ ਹੈ ਜੀ।
ਤੇ ਆ ਚੈੱਕ ਕਰੋ, ਬੋਨਟ ਵੀ ਨਾਲ ਦਾ ਇਹਦਾ ਹਨਾ।
ਰੀਜਨਲ ਹੈ, ਬੋਨਟ ਰੀਜਨਲ।
ਲਓ ਜੀ ਬਾਈ, ਸਾਊਂਡ ਸੋਹਣਾ ਪਿਆ, ਇਹ ਕਾਰ ਲਿਆ ਸਕਦੇ ਹੋ ਤੁਸੀਂ। ਪਾਸਿੰਗ ਇਹਦੀ ਪਈ ਆ ਹਾਲ ਦੀ ਘੜੀ, ਉਦੋਂ ਤੁਸੀਂ ਪਾਸਿੰਗ ਕਰਾ ਲਿਓ।
ਹਾਂ,
ਪੈਸੇ ਕਾਰ ਦੇ
ਸੀਟ ਕਵਰ ਵੀ ਨਵੇਂ ਪਏ ਹੋਏ ਨੇ ਗੱਡੀ 'ਚ।
ਅੰਦਰੋਂ ਦਿਖਾ ਦਈਏ ਆਪਾਂ, ਠੀਕ ਆ। ਅੱਛਾ ਪੈਸੇ ਕਾਰ ਦੇ
ਪੈਸੇ ਜੀ ਗੱਡੀ ਦਾ 2 ਲੱਖ ਰੁਪਏ ਡਿਮਾਂਡ ਹੈ, ਗੱਡੀ 1.5 ਲੱਖ ਰੁਪਏ ਦੇ ਦਾਂਗੇ।
ਹਾਂ ਹਾਂ, 1.5 ਲੱਖ।
ਚੱਕੋ।
ਲੈ ਵੀ Innova car with passing Punjab number, ਸਿਰਫ 1,50,000 ਰੁਪਿਆ। ਲੈ ਜਾਓ ਬਾਈ, ਕਿਸੇ ਪਾਸੋਂ ਆਹ ਰੇਟ ਨਹੀਂ ਮਿਲਣਾ ਜਿਹੜਾ ਰੇਟ ਮੈਂ ਤੁਹਾਨੂੰ ਦੇਤਾ ਬਾਈ। ਇੱਕ ਵਾਰ ਫੇਰ ਬਾਈ ਗੇੜਾ ਦੇ ਦੇ ਕਾਰ ਦੇ ਆਲੇ ਦੁਆਲੇ ਬਾਈ ਨਾ, ਤਾਂ ਇਹ ਕਾਰ ਤੁਸੀਂ ਲਿਜਾ ਸਕਦੇ ਹੋ ਇਨੋਵਾ। ਅੱਗੇ ਵਿਆਹਾਂ ਦੇ ਸੀਜ਼ਨ ਆਉਂਦੇ ਨੇ ਬਾਈ ਹਨਾ, 1.5 ਲੱਖ ਲਾ ਕੇ ਬਾਈ ਹਨਾ ਸੀਜ਼ਨ ਦਾ ਤੁਸੀਂ ਮੈਨੂੰ ਲੱਗਦਾ 3 ਲੱਖ ਰੁਪਏ ਬਣਾ ਲਓਗੇ ਬਾਈ ਹਨਾ। ਨੰਬਰ ਮੈਂ ਸਕਰੀਨ ਤੇ ਪਾਤਾ, ਤੁਸੀਂ ਕਾਲ ਕਰ ਲਓ ਤੇ ਆਉਣਾ ਤੁਹਾਨੇ ਬਾਈ ਹਨਾ ਫੇਰ ਦੁਬਾਰਾ ਦਾ ਰਾਜਪੁਰੇ ਸ਼ਹਿਰ ਦੇ ਵਿੱਚ ਸਤਨਾਮ ਮੋਟਰ ਦੇ ਉੱਤੇ। ਚੰਗੇ ਰੇਟਾਂ ਤੇ ਕਾਰਾਂ ਲੈਣ ਵਾਸਤੇ ਇੱਕ ਵਾਰ ਬਈ ਹਨਾ ਬਾਈ ਹੋਰਾਂ ਨੂੰ ਮੌਕਾ ਜ਼ਰੂਰ ਦਿਓ। ਤੇ ਗੱਲ ਕਰਾਂ, ਪੇਜ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ। ਠੀਕ ਹੈ ਵੀਰੇ, ਫਿਰ ਹਨਾ ਸਤਿ ਸ਼੍ਰੀ ਅਕਾਲ ਜੀ।